ਇਹ Gold ਮੈਡਲ ਵਾਲੇ ਨੇ। ਆ ਦਿਖਾਈ ਜਰਾ ਵੀਰ, ਇਹ ਸਾਡੇ ਨੌਜਵਾਨ Gold ਮੈਡਲ ਵਾਲੇ ਨੇ ਤੇ ਆ ਸੱਟਾਂ ਲੈ ਕੇ ਫਿਰ ਰਹੇ ਆ। ਇਸੇ ਗਰਾਊਂਡ 'ਚੋਂ ਜੇ Gold ਮੈਡਲ ਜਿੱਤ ਸਕਦੇ ਆ, ਐਦਾਂ ਦੇ ਹਾਲਾਤਾਂ 'ਚ ਜੇ Gold ਮੈਡਲ ਜਿੱਤ ਸਕਦੇ ਆ, ਜੇ ਇਹਨਾਂ ਨੂੰ ਪੂਰੀ ਸਹੂਲਤ ਮਿਲੇ, ਇਹ ਮੰਗਲ ਗ੍ਰਹਿ ਤੱਕ ਰਾਹ ਬਣਾ ਸਕਦੇ। ਪਰ ਇਹਨਾਂ ਦੀ ਐਨਰਜੀ ਯੂਟਿਲਾਈਜ਼ ਨਹੀਂ ਕਰਦੀਆਂ ਸਰਕਾਰਾਂ।
ਚਾਰ ਤੋਂ ਪੰਜ ਸਾਲ ਹੋ ਗਏ ਤਕਰੀਬਨ ਇਸ ਗਰਾਊਂਡ ਦੇ ਵਿੱਚ ਆਉਂਦਿਆਂ ਨੂੰ। ਮੈਂ ਫੌਜ ਦੀ ਭਰਤੀ ਦੀ ਟ੍ਰੇਨਿੰਗ ਕਰ ਰਿਹਾ ਹਾਂ ਇੱਥੇ ਅਤੇ ਮੇਰੇ ਨਾਲ ਇਹ ਵੀ ਵੀਰ ਆਪਣੀ ਪ੍ਰੈਕਟਿਸ ਕਰਨ ਰੋਜ਼ ਆਉਂਦੇ ਹਨ।
ਹੂੰ
ਅਤੇ ਸਰ ਅਸੀਂ ਡੀ ਸੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਇਸ ਇਸ ਬਾਰੇ ਵੀ ਸਾਡੇ ਗਰਾਊਂਡ ਦੀ ਹਾਲਤ ਸੁਧਾਰੀ ਜਾਵੇ। ਅਸੀਂ ਯਾਦ ਪੱਤਰ ਵੀ ਦਿੱਤਾ, ਪਰ ਸਰ ਇਸ 'ਤੇ ਕੋਈ ਸੁਣਵਾਈ ਨਹੀਂ ਹੁੰਦੀ।
ਹੁਣ ਖੱਡੇ ਕਿੰਨੇ ਕਿਆ ਗਰਾਊਂਡ 'ਚ?
ਖੱਡੇ ਸਰ, ਪੂਰੀ ਗਰਾਊਂਡ ਦੀ ਹਾਲਤ ਖਰਾਬ ਹੈ ਸਰ।
ਇਹ ਦੂਜਾ ਰੇਲਵੇ ਰੋਡ ਹੈ ਟਰੈਕ।
ਇਹ ਦੂਜਾ ਰੇਲਵੇ ਰੋਡ ਆ ਸਰ, ਦੂਜਾ ਕਿਆ ਸਰ, ਪਹਿਲਾਂ ਹੀ ਕਹਿ ਲਓ ਵੀ ਪਹਿਲਾਂ ਇੱਥੇ ਹੀ ਸ਼ੁਰੂ ਹੋਇਆ।
ਹੂੰ
ਭਾਈ ਹੈ ਜੀ, ਟਰੈਕ ਦਾ ਕੋਈ ਧਿਆਨ ਨਹੀਂ ਰੱਖਦੇ ਜੀ ਇੱਥੇ।
ਹੂੰ
ਇੰਜਰੀ ਦਾ ਬਹੁਤ ਡਰ ਆ। ਆਹ ਤੁਹਾਨੂੰ ਪਤਾ ਹੀ ਜਿੱਦਾਂ ਇਹਦੀ ਸੱਟ ਲੱਗੀ ਆ, ਇਹ ਤਾਂ ਮੇਰੇ ਵੀ ਪਿਛਲੇ ਸਾਲ ਗੋਡੇ 'ਤੇ ਇੱਦਾਂ ਹੋ ਗਿਆ ਸੀਗਾ, ਮੈਂ ਵੀ ਫਿਰ ਦੋ ਤਿੰਨ ਮਹੀਨੇ ਬੈੱਡ 'ਤੇ ਰਿਹਾ।
ਹੂੰ ਅੱਛਾ, ਦੋ ਤਿੰਨ ਮਹੀਨੇ ਬੈਠ, ਫਿਰ ਰਿਕਵਰੀ ਬਹੁਤ ਸਲੋ ਹੋ ਜਾਂਦੀ ਆ
ਹਾਂਜੀ, ਰਿਕਵਰੀ ਬਹੁਤ ਸਲੋ।
ਘਰ ਦੇ ਵੀ ਸਰ ਮਨਾ ਕਰਦੇ ਆ, ਕਹਿੰਦੇ ਤੁਸੀਂ ਉੱਥੇ ਜੰਗਲਾਂ ਦੇ ਵਿੱਚ ਜਾਂਦੇ। ਸਰ ਮੇਰੇ ਇੱਥੇ I T I ground ਦੇ ਵਿੱਚ ਮੇਰੇ ਸੱਪ ਵੀ ਲੜਿਆ ਸੀਗਾ ਇੱਥੇ।
ਤੇ ਸੱਪ ਵੀ ਆਉਂਦੇ ਆ,
ਹਾਂਜੀ ਸਰ, ਸੱਪ ਵੀ ਬਹੁਤ ਹੈ ਸਰ ਇੱਥੇ। ਮੇਰੇ ਸੱਪ ਲੜਿਆ ਸੀ ਸਰ ਪਿੱਛੇ, ਮੈਂ ਰਾਜਾ ਹਸਪੀਟਲ ਦਾਖਲ ਰਿਹਾ ਦਸ ਦਿਨ ਸਰ ਉੱਥੇ।
ਤੇ ਉਹ ਖਰਚਾ ਵੀ ਕਾਫੀ ਹੋ ਜਾਣਾ।
ਕਾਫੀ ਸਰ, ਦੋ ਢਾਈ ਲੱਖ ਰੁਪਏ ਦਾ ਖਰਚਾ।
ਪਰ ਫਿਰ ਉਹ ਜਨੂਨ ਹੀ ਹੈ ਨਾ, ਮੈਂ ਉਹੀ ਕਹਿੰਦਾ, ਐਨਰਜੀ ਯੂਟਿਲਾਈਜ਼ ਹੀ ਨਹੀਂ ਹੋ ਰਹੀ।
ਹਾਂਜੀ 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 ਸਰ, ਘਰਦਿਆਂ ਨੇ ਤਾਂ ਮਨਾ ਕਰ ਦਿੱਤਾ ਸੀ, ਕਹਿੰਦੇ ਗਰਾਊਂਡ ਨਹੀਂ ਜਾਣਾ ਤੂੰ, ਗਰਾਊਂਡ ਨਹੀਂ ਜਾਣਾ, ਬੰਦ ਹੈ ਤੇਰੀ ਗਰਾਊਂਡ।
ਅਤੇ ਉਹ ਘਾਹ ਸਾਰਾ ਦੇਖੋ, ਘਾਹ ਏ ਟੂ ਜ਼ੈਡ ਘਾਹ ਉੱਥੇ ਹੋਇਆ, ਟਰੈਕ ਦੇ ਉੱਤੇ ਵੀ ਘਾਹ ਹੋਇਆ ਵਾ।
ਮਤਲਬ ਟਰੈਕ ਦਾ ਸੱਤਿਆਨਾਸ਼ ਮਾਰਤਾ।
ਹਾਂਜੀ, ਅਤੇ ਹੁਣ ਤੁਸੀਂ ਅੱਜ ਦੇਖਦੇ ਪਏ ਇਹ ਚਲੋ ਪੰਦਰਾਂ ਅਗਸਤ ਕਰਕੇ ਵੱਢਿਆ, ਜੇ ਤੁਸੀਂ ਦਸ ਦਿਨ ਪਹਿਲਾਂ ਨੇ, ਪੰਦਰਾਂ ਅਗਸਤ ਤੋਂ ਪਹਿਲਾਂ ਨੇ, ਤਾਂ ਇਹ ਘਾਹ ਘੱਟ ਤੋਂ ਘੱਟ ਇਹ ਗੋਡਿਆਂ ਤੱਕ ਸੀਗਾ ਜੀ।
ਹੂੰ
ਅਸੀਂ ਤਾਂ ਭਗਵੰਤ ਮਾਨ ਸਾਹਿਬ ਨੂੰ ਇਹੀ ਬੇਨਤੀ ਕਰਾਂਗੇ ਵੀ ਤੁਸੀਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਟਰੈਕ ਬਣਾਏ ਹਨ, ਠੀਕ ਹੈ, ਇੰਨਾ ਪੈਸਾ ਲਾਇਆ, ਇੰਨੇ ਕਰੋੜਾਂ ਦਾ ਪੈਸਾ ਲਾਇਆ, ਰੇਲਵੇ ਰੋਡ ਲਈ ਵੀ ਪੈਸਾ ਲਾ ਰਹੇ ਆ, ਕਰ ਰਹੇ ਆ ਕੁਛ ਨਾ ਕੁਛ, ਤਾਂ ਸਾਡੇ ਗਰਾਊਂਡ ਲਈ ਵੀ ਮਾੜਾ ਮੋਟਾ ਖਰਚਾ ਦਿੱਤਾ ਜਾਵੇ।
ਇਹ ਤਾਂ ਤੂੰ ਭੇ ਭੇ ਕੇ ਮਾਰਦਾ ਪਿਆ।
ਸਰ ਹੁਣ ਕਿਆ ਕਰੀਏ, ਸਰਕਾਰ ਸਾਡੀ ਸੁਣੂਗੀ ਤਾਂ ਹੀ ਹੈ ਜੀ, ਅਸੀਂ ਵੀ ਤਾਂ ਹੀ ਵੋਟਾਂ ਪਾਵਾਂਗੇ ਜੀ।
ਹਾਂ, ਰੇਲ ਕਹਿੰਦਾ ਰੇਲਵੇ ਰੋਡ ਤੇ ਤੁਸੀਂ ਇੰਨਾ ਪੈਸਾ ਲਾਇਆ, ਇੱਥੇ ਵੀ ਲਾ ਦਿਓ।
ਗਿਆਰਾਂ ਕਰੋੜ ਸਰ ਕੁਛ ਸਮਥਿੰਗ ਲਾਇਆ ਇਹਨਾਂ ਨੇ, ਪਰ ਹਜੇ ਹਵਾ 'ਚ ਹੀ ਆ ਉਹ ਤਾਂ ਸਰ, ਹਜੇ ਆਂਦਾ ਵੀ ਨਹੀਂ ਹੈਗਾ, ਪਹਿਲਾਂ ਦੱਬ ਲੈਂਦੇ, ਪਤਾ ਨਹੀਂ ਕਿੱਥੇ ਜਾਂਦਾ ਕਿੱਥੇ ਨਹੀਂ, ਪਰ।
ਨਹੀਂ, ਹਲੇ ਲਾਇਆ ਨਹੀਂ, ਹਲੇ ਹਵਾ 'ਚ ਹੀ ਆ ਹਲੇ। ਕਿ ਕੋਈ ਉਮੀਦ ਨਹੀਂ ਪੰਜਾਬ ਦੀ ਨੌਜਵਾਨੀ ਨੂੰ ਮਿਲੇ ਕੋਈ ਨਵਾਂ ਮੌਕਾ। ਸੱਚ ਜਾਣਿਓ, ਜਿਹੜੀ ਸੱਚੀ ਗੱਲ ਉਹ ਇਹ ਹੈ ਕਿ ਹਰ ਪਾਸੇ ਸ਼ਾਇਦ ਇਹਨਾਂ ਦੀ ਕਿਸਮਤ ਵਿੱਚ ਲਿਖਿਆ ਹੈ ਧੋਖਾ, ਧੋਖਾ ਤੇ ਧੋਖਾ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ I T I ground ਵਿੱਚ ਮੌਜੂਦ ਹਾਂ। ਲੈ ਦੇਖ ਕੇ ਜ਼ਿਲ੍ਹੇ ਕੋਲ ਨਵਾਂਸ਼ਹਿਰ ਦੀ ਗੱਲ ਕਰੀਏ ਹਲਕੇ ਕੋਲ ਆਹੀ ਗਰਾਊਂਡ ਹੈ ਜਿੱਥੋਂ ਜ਼ਿਲ੍ਹੇ ਦੇ ਨੌਜਵਾਨ ਜਿਹੜੇ ਐਥਲੀਟਸ ਨੇ ਇੱਥੇ ਆ ਕੇ ਪ੍ਰੈਕਟਿਸ ਕਰਦੇ। ਪਰ ਜਦੋਂ ਆਹ ਹਾਲਾਤ ਦੇਖਦੇ ਹਾਂ ਟਰੈਕ ਦੇ ਤਾਂ ਮਨ ਦੁਖਦਾ, ਮਨ ਨੂੰ ਤਕਲੀਫ ਹੁੰਦੀ ਹੈ, ਮਨ ਪਰੇਸ਼ਾਨ ਹੁੰਦਾ ਕਿ ਜੇ ਯੁੱਧ ਨਸ਼ਿਆਂ ਵਿਰੁੱਧ ਚਲਾਉਣਾ ਤਾਂ ਇਸ ਗਰਾਊਂਡ 'ਚ ਆ ਕੇ ਚਲਾਉਣਾ ਚਾਹੀਦਾ, ਅਜਿਹੀਆਂ ਗਰਾਊਂਡ 'ਚ ਆ ਕੇ ਚਲਾਉਣਾ ਚਾਹੀਦਾ, ਕਿਉਂਕਿ ਜਿਹੜੇ ਨੌਜਵਾਨ ਆ, ਜਿਹੜੇ ਨਸ਼ਾ ਰਹਿਤ ਨੇ, ਜਿਹੜੇ ਮਿਹਨਤ ਕਰਕੇ ਕੁਝ ਅਚੀਵ ਕਰਨਾ ਚਾਹੁੰਦੇ ਆ, ਜਿਹੜੇ ਬਾਕੀਆਂ ਲਈ ਵੀ ਪ੍ਰੇਰਨਾ ਸਰੋਤ ਬਣ ਸਕਦੇ ਆ, ਜੇ ਉਹਨਾਂ ਨੂੰ ਕੋਈ ਸਹੂਲਤ ਨਹੀਂ ਮਿਲਦੀ ਔਰ ਹਮੇਸ਼ਾ ਖਤਰਾ ਰਹਿੰਦਾ ਕਿ ਯਾਰ ਕਿਤੇ ਕੋਈ ਇੰਜਰੀ ਨਾ ਹੋ ਜਾਵੇ, ਤਾਂ ਫਿਰ ਸਹੂਲਤ ਮਿਲ ਕਿਹਨੂੰ ਰਹੀ ਹੈ? ਕਿਉਂਕਿ ਇਹ ਨੌਜਵਾਨ ਹੈ, ਜਦ ਇਹ ਆਪਣੇ ਨਾਲ ਦੇ ਨੌਜਵਾਨ ਇਹਨਾਂ ਨੂੰ ਦੇਖਣਗੇ ਤਾਂ ਉਹਨਾਂ 'ਚ ਵੀ ਹੌਸਲਾ ਜਾਗੇਗਾ, ਉਹ ਵੀ ਐਨਰਜੀ ਨੂੰ ਸਹੀ ਪਾਸੇ ਲਗਾਉਣ ਦੀ ਕੋਸ਼ਿਸ਼ ਕਰਨਗੇ। ਪਰ ਜਦੋਂ ਇਹ ਆਪਣੀ ਕਿੱਟ ਪਹਿਨ ਕੇ ਆਪਣੇ ਕਾਸਟਿਊਮ 'ਚ ਇੱਥੇ ਆ ਕੇ ਨੱਠਣ ਦੀ ਕੋਸ਼ਿਸ਼ ਕਰਦੇ ਆ, ਭੱਜਣ ਦੀ ਕੋਸ਼ਿਸ਼ ਕਰਦੇ ਆ, ਸਟਰੈਂਥ ਨੂੰ ਵਧਾਉਣ ਦੀ ਕੋਸ਼ਿਸ਼ ਕਰਦੇ ਆ, ਸਟੈਮਿਨੇ ਨੂੰ ਵਧਾਉਣ ਦੀ ਕੋਸ਼ਿਸ਼ ਕਰਦੇ ਆ, ਤਾਂ ਨਿਰਾਸ਼ਾ ਜਿਹੜੀ ਹੈ ਉਹ ਹੱਥ ਲੱਗਦੀ ਆ। ਕਈ ਸਾਰੇ ਵੀਰ ਇੱਥੇ ਮੌਜੂਦ ਨੇ, ਪਰ ਇਹਨਾਂ ਤੋਂ ਜਾਣਾਂਗੇ ਵੀਰ ਉਹਨਾਂ ਤੋਂ ਕਿ ਤਕਲੀਫਾਂ ਜਿਹੜੀਆਂ ਨਜ਼ਰ ਆਉਂਦੀਆਂ ਉਹਨਾਂ ਨੂੰ ਕਿਵੇਂ ਆਪਣੀ ਜ਼ੁਬਾਨ ਦੇਣਗੇ। ਤੁਹਾਡਾ ਨਾਮ ਕੀ ਹੈ ਤੇ ਤਕਲੀਫਾਂ ਦੱਸ ਦਿਓ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਕਰਨ ਸ਼ਰਮਾ ਹੈ, ਮੈਂ nawanhahr ਦਾ ਰਹਿਣ ਵਾਲਾ ਹਾਂ ਅਤੇ ਮੈਨੂੰ ਚਾਰ ਤੋਂ ਪੰਜ ਸਾਲ ਹੋ ਗਏ ਤਕਰੀਬਨ ਇਸ ਗਰਾਊਂਡ ਦੇ ਵਿੱਚ ਆਉਂਦਿਆਂ ਨੂੰ।
ਜੀ। ਹੂੰ
ਮੈਂ ਫੌਜ ਦੀ ਭਰਤੀ ਦੀ ਟ੍ਰੇਨਿੰਗ ਕਰ ਰਿਹਾ ਹਾਂ ਇੱਥੇ ਅਤੇ ਮੇਰੇ ਨਾਲ ਇਹ ਵੀ ਵੀਰ ਆਪਣੀ ਪ੍ਰੈਕਟਿਸ ਕਰਨ ਰੋਜ਼ ਆਉਂਦੇ ਹਨ।
ਹੂੰ
ਅਤੇ ਸਰ ਅਸੀਂ ਡੀ ਸੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਇਸ ਇਸ ਬਾਰੇ ਵੀ ਸਾਡੇ ਗਰਾਊਂਡ ਦੀ ਹਾਲਤ ਸੁਧਾਰੀ ਜਾਵੇ। ਅਸੀਂ ਯਾਦ ਪੱਤਰ ਵੀ ਦਿੱਤਾ, ਪਰ ਸਰ ਇਸ 'ਤੇ ਕੋਈ ਸੁਣਵਾਈ ਨਹੀਂ ਹੁੰਦੀ। ਸਿਰਫ ਇੱਥੇ ਨਹੀਂ ਕੀਤਾ ਸਰ।
ਤੁਸੀਂ ਯਾਦ ਪੱਤਰ ਦਿੱਤਾ ਪਰ ਉਹਨੇ ਯਾਦ ਨਹੀਂ ਕੀਤਾ।
ਅਸੀਂ ਸਰ ਦੋ ਵਾਰੀ ਇੱਥੇ, ਸਿਰਫ ਦੋ ਵਾਰੀ ਸਾਲ ਦੇ ਵਿੱਚ ਪ੍ਰੋਗਰਾਮ ਹੁੰਦਾ, ਛੱਬੀ ਜਨਵਰੀ ਤੋਂ ਪੰਦਰਾਂ ਅਗਸਤ ਨੂੰ। ਸਰ ਉਸ ਵੇਲੇ ਇਹ ਹਾਈ ਸਿਕਿਉਰਿਟੀ ਵਧਾ ਦਿੰਦੇ ਆ ਅਤੇ ਕਹਿੰਦੇ ਆ ਵੀ ਗਰਾਊਂਡ ਬੰਦ ਆ, ਗਰਾਊਂਡ ਬੰਦ ਆ, ਤਿੰਨ ਚਾਰ ਦਿਨ ਪਹਿਲਾਂ।
ਅੱਛਾ, ਇਹ ਟਾਇਰਾਂ ਦੇ ਨਿਸ਼ਾਨ ਕੱਲ੍ਹ ਆ
ਇਹ ਸਰ ਟਾਇਰਾਂ ਦੇ ਨਿਸ਼ਾਨ ਆ, ਉਹ ਜਿਹੜੀਆਂ ਗੱਡੀਆਂ ਉਹਨਾਂ ਦੀਆਂ ਆਈਆਂ, ਟੈਂਟਾਂ ਵਾਲੀਆਂ ਆਈਆਂ, ਪੰਦਰਾਂ ਅਗਸਤ ਦੀਆਂ ਟੈਂਟਾਂ ਵਾਲੀਆਂ ਗੱਡੀਆਂ ਆਈਆਂ ਜਾਂ ਹੋਰ ਸਮਾਨ ਆਇਆ, ਉਹ ਸਰ ਟਰੈਕ ਦੇ ਵਿੱਚ ਗੱਡੀਆਂ ਚਲਾਉਂਦੇ ਆ ਅਤੇ ਲੋਕੀ ਵਹੀਕਲ ਲੈ ਕੇ ਸਰ ਅੰਦਰ ਵੜ ਜਾਂਦੇ ਆ।
ਪੰਦਰਾਂ ਅਗਸਤ ਨੂੰ। ਹੁਣ ਖੱਡੇ ਕਿੰਨੇ ਕਿਆ ਗਰਾਊਂਡ 'ਚ?
ਖੱਡੇ ਸਰ, ਪੂਰੀ ਗਰਾਊਂਡ ਦੀ ਹਾਲਤ ਖਰਾਬ ਹੈ ਸਰ।
ਇਹ ਦੂਜਾ ਰੇਲਵੇ ਰੋਡ ਹੈ ਟਰੈਕ।
ਇਹ ਦੂਜਾ ਰੇਲਵੇ ਰੋਡ ਆ ਸਰ, ਦੂਜਾ ਕਿਆ ਸਰ, ਪਹਿਲਾਂ ਹੀ ਕਹਿ ਲਓ ਵੀ ਪਹਿਲਾਂ ਇੱਥੇ ਹੀ ਸ਼ੁਰੂ ਹੋਇਆ।
ਹੂੰ ਅੱਛਾ, ਇੰਜਰੀ ਦਾ ਕਿੰਨਾ ਖਤਰਾ ਰਹਿੰਦਾ?
ਇੰਜਰੀ ਦਾ ਸਰ ਨੜਿਨਵੇਂ ਪੁਆਇੰਟ ਨੌਂ ਪਰਸੈਂਟ ਖਤਰਾ ਹੈ ਜੀ ਇਸ ਵੇਲੇ, ਪੈਰ ਮੁੜਨ ਦਾ ਸਭ ਕੁਛ ਹੈ ਜੀ। ਆਹ ਦੇਖੋ ਸਰ, ਮੇਰਾ ਪੈਰ ਮੁੜਿਆ ਹੋਇਆ, ਮੈਂ ਤੁਹਾਨੂੰ ਦਿਖਾ ਦਿੰਦਾ, ਮੈਂ ਬਣਾ ਕੇ ਆਇਆ ਵਾਂ। ਆਹ ਦੇਖੋ,
ਹੂੰ ਔਰ ਇਹ ਇਸ ਗਰਾਊਂਡ ਟਰੈਕ ਦੀ ਬਦੌਲਤ ਹੈ।
ਆਹ ਦੇਖੋ ਸਰ, ਇਸ ਟਰੈਕ ਦੀ ਬਦੌਲਤ ਹੈ ਸਰ ਵੀ ਇੱਥੇ ਮੇਰੇ ਕੱਲ੍ਹ ਮੈਂ ਪੰਜ ਕਿਲੋਮੀਟਰ ਰਨਿੰਗ ਲਾਈ ਆ ਅਤੇ ਅੱਜ ਮੇਰੇ ਇੰਜਰੀ ਆਈ ਆ। ਅਤੇ ਮੈਂ ਹਾਂਜੀ ਹਾਂਜੀ ਸਰ, ਫਿਰ ਵੀ
ਮਤਲਬ ਜਨੂਨ ਹੈਗਾ ਫਿਰ ਵੀ ਆ ਗਏ ਆ, ਪਰ ਜਨੂਨ ਨੂੰ ਯੂਟਿਲਾਈਜ਼ ਨਹੀਂ ਕੀਤਾ ਕਿਸੇ ਇੱਕ ਪਾਸੇ ਕਰ ਸਕਦੇ
ਨਹੀਂ ਸਰ, ਅਸੀਂ ਤਾਂ ਸਰ ਇਹ ਚਾਹੁੰਦੇ ਹਾਂ ਵੀ ਜਲੰਧਰ ਸਿੰਥੈਟਿਕ ਟਰੈਕ ਬਣਿਆ ਹੋਇਆ, ਲੁਧਿਆਣੇ ਬਣਿਆ ਹੋਇਆ, ਪਟਿਆਲੇ ਬਣਿਆ ਹੋਇਆ, ਹੋਰ ਸਰ ਕਈ ਥਾਵਾਂ 'ਤੇ ਬਣਿਆ ਹੋਇਆ ਹੈ ਵੀ ਸਰ ਇੱਥੇ ਸਿੰਥੈਟਿਕ ਟਰੈਕ ਨਹੀਂ ਬਣਾਉਣਾ ਤਾਂ ਕੇਰੀ ਵਾਲਾ ਟਰੈਕ ਤਾਂ ਘੱਟੋ ਘੱਟ ਬਣ ਜਾਵੇ, ਘੱਟੋ ਘੱਟ ਬਣ ਜਾਵੇ।
ਘੱਟੋ ਘੱਟ। ਹਾਂ।
ਅਤੇ ਗਰਾਊਂਡ ਦੀ ਸਾਫ਼ ਸਫਾਈ ਦਾ ਸਰ ਥੋੜ੍ਹਾ ਜਿਹਾ ਧਿਆਨ ਰੱਖਣ ਵੀ।
ਅੱਛਾ, ਜਿਹੜੇ ਬਜ਼ੁਰਗ ਨੇ ਉਹਨਾਂ ਲਈ ਵਾਕਿੰਗ ਟਰੈਕ ਦਾ ਐਟਲੀਸਟ ਬਣ ਜਾਵੇ, ਕਿਉਂਕਿ ਤੁਸੀਂ ਬੱਚਿਆਂ ਨੇ ਪ੍ਰੈਕਟਿਸ ਕਰਨੀ ਹੁੰਦੀ ਆ, ਵਿੱਚ ਕਈ ਵਾਕ ਕਰਦੇ ਉਹਨਾਂ ਵੀ ਦਿੱਕਤ ਆਉਂਦੀ ਹੈ।
ਹਾਂਜੀ ਸਰ, ਹਾਂਜੀ ਹਾਂਜੀ ਸਰ, ਉਹ ਸਰ ਸਵੇਰੇ ਸ਼ਾਮ ਇੱਥੇ ਬੰਦੇ ਆਉਂਦੇ ਆ ਵੋਕਿੰਗ ਕਰਨ ਵਾਸਤੇ, ਸਿਆਣੇ ਬਿਆਣੇ ਹੈਗੇ ਸਰ, ਉਹਨਾਂ ਲਈ ਘੱਟੋ ਘੱਟ ਵੀ ਜੀਵ ਜੰਤੂ ਨਾਲ ਕੋਈ ਲੜ ਜਾਵੇ, ਉਹਨਾਂ ਦੇ ਕੁਛ ਨਾ ਹੋ ਜਾਵੇ, ਉਹਨਾਂ ਲਈ ਤਾਂ ਘੱਟੋ ਘੱਟ ਦੇਖਣ ਇਹ।
ਹੂੰ ਹੂੰ
ਫਿਰ ਵੀ ਸਰ ਇੰਨੀ ਵਾਰੀ ਯਾਦ ਕਰਾਇਆ, ਫਿਰ ਵੀ ਨਹੀਂ ਸਰ ਗੱਲ ਬਣਦੀ ਹੈਗੀ, ਉਹਦਾ ਕਿਆ ਫਾਇਦਾ।
ਅੱਛਾ, ਜਿਵੇਂ ਸਾਡੀਆਂ ਬੱਚੀਆਂ ਆ, ਭੈਣਾਂ ਨੇ, ਧੀਆਂ ਨੇ, ਉਹਨਾਂ ਨੇ ਇੱਥੇ ਆ ਕੇ ਮੰਨ ਲਓ ਪ੍ਰੈਕਟਿਸ ਕਰਨੀ ਆ, ਉਹਨਾਂ ਲਈ ਕੋਈ ਚੇਂਜਿੰਗ ਰੂਮ ਦੀ ਫੈਸਿਲਿਟੀ ਹੈ?
ਹਾਂਜੀ ਹਾਂਜੀ। ਹੂੰ ਸਰ ਕੋਈ ਫੈਸਿਲਿਟੀ ਨਹੀਂ ਹੈਗੀ, ਬਾਥਰੂਮਾਂ ਨੂੰ ਵੀ ਸਮਾਂ ਦੇ ਤਾਲੇ ਲੱਗੇ ਰਹਿੰਦੇ ਆ। ਆਹ ਹੁਣ ਪੰਦਰਾਂ ਅਗਸਤ ਕਰਕੇ ਜਦੋਂ ਮੰਗ ਪੱਤਰ ਦਿੱਤਾ ਸੀਗਾ ਤਾਂ ਥੋੜ੍ਹਾ ਜਿਹਾ ਖੋਲ੍ਹਿਆ ਸੀ ਉਹਨਾਂ ਨੇ, ਪੰਦਰਾਂ ਅਗਸਤ ਕਰਕੇ ਖੋਲ੍ਹਿਆ ਸੀ ਉਹ ਵੀ ਸਰ, ਉਹਨੂੰ ਵੀ ਤਾਲਾ ਲਾ ਦਿੰਦੇ ਆ।
ਤੁਸੀਂ ਤਾਜ਼ਾ ਪਾਣੀ ਪੀ ਸਕੋ, ਫਰੈਸ਼ ਪਾਣੀ ਪੀ ਸਕੋ, ਉਹਦਾ ਕੋਈ ਪ੍ਰਬੰਧ ਹੈ?
ਸਰ ਕੋਈ ਸਹੂਲਤ ਨਹੀਂ ਹੈਗੀ, ਕੋਈ ਬਾਥਰੂਮ ਦੀ, ਕੋਈ ਪਾਣੀ ਦੀ ਕੋਈ ਸਹੂਲਤ ਨਹੀਂ ਹੈਗੀ ਇੱਥੇ।
ਕੋਈ ਕੋਚ ਆਉਂਦਾ ਸਰਕਾਰ ਵੱਲੋਂ ਜਿਹੜਾ ਤੁਹਾਨੂੰ ਡਿਸਪਲਿਨ ਬਾਰੇ ਦੱਸ ਸਕੇ, ਜਿਹੜਾ ਤੁਹਾਨੂੰ ਟੈਕਨੀਕਸ ਦੱਸ ਸਕੇ, ਕੋਈ ਇੱਦਾਂ ਦੀ ਫੈਸਿਲਿਟੀ ਹੈ?
ਨਹੀਂ ਸਰ, ਕੋਈ ਕੋਚ ਨਹੀਂ ਹੈਗਾ। ਨਹੀਂ ਨਹੀਂ ਸਰ, ਨਹੀਂ, ਕੋਈ ਕੋਚ ਨਹੀਂ ਆਉਂਦਾ, ਨਹੀਂ ਕੋਈ ਪ੍ਰਬੰਧ ਨਹੀਂ।
ਕੋਈ ਪ੍ਰਬੰਧ ਨਹੀਂ ਹੈ। ਅੱਛਾ, ਜਿਵੇਂ ਚਲੋ ਮੈਨੂੰ ਵੀ ਤੁਹਾਡੇ ਤੇ ਮਾਣ ਹੈ, ਤੁਹਾਨੂੰ ਆਪਣੇ ਆਪ ਨੂੰ ਵੀ ਹੁੰਦਾ ਹੋਵੇਗਾ, ਜਿਹੜੇ ਤੁਸੀਂ ਇੱਥੇ player ਆਉਂਦੇ ਹੋ ਨਸ਼ਾ ਰਹਿਤ ਤੋਂ, ਇੱਕ ਪਾਸੇ ਆਪਾਂ ਦੇਖਦੇ ਹਾਂ ਕਿ ਪੂਰੇ ਪੰਜਾਬ ਵਿੱਚ ਨਸ਼ੇ ਕਰਕੇ ਪੰਜਾਬ ਬਦਨਾਮ ਹੋ ਰਿਹਾ ਪੂਰੀ ਦੁਨੀਆ ਵਿੱਚ।
ਹਾਂਜੀ ਹਾਂਜੀ।
ਆ ਤੁਹਾਡੇ ਮੱਛਰ ਆ ਕੇ ਬਹਿ ਗਿਆ, ਮੇਰੇ ਵੀ ਬਹਿ ਗਿਆ ਦੇ,
ਇਹ ਸਰ ਡੇਂਗੂ ਵਾਲੇ ਮੱਛਰ ਹੈ, ਇੱਥੇ ਘੁੰਮਦੇ ਫਿਰਦੇ ਰਹਿੰਦੇ ਆ, ਇੰਨਾ ਘਾਹ ਆ, ਇਹਦੇ 'ਤੇ ਸਰ ਦਵਾਈ ਫਰਾਣੀ ਚਾਹੀਦੀ ਆ ਇੱਧਰ ਘਾਹ ਦੇ।
ਇਹ ਵੀ ਖਤਰਾ ਆ। ਕਿੰਨੀ ਦੇਰ ਹੋ ਗਈ ਇੱਥੇ ਦਵਾਈ ਨੂੰ ਜਿਹੜਾ ਸਪਰੇਅ ਕੀਤੀ ਆ?
ਸਰ ਮੇਰੇ ਖਿਆਲ ਨਾਲ ਤਕਰੀਬਨ ਤਿੰਨ ਚਾਰ ਸਾਲ ਹੋ ਚੱਲੇ ਆ ਵੀ ਘਾਹ ਤਾਂ ਵਢਾਉਂਦੇ ਨਹੀਂ ਹੈਗੇ। ਮਾੜਾ ਮੋਟਾ ਜਦੋਂ ਪੰਦਰਾਂ ਅਗਸਤ ਜਾਂ ਛੱਬੀ ਜਨਵਰੀ ਹੁੰਦੀ, ਉਦੋਂ ਮਸ਼ੀਨਾਂ ਲੈ ਕੇ ਆ ਜਾਂਦੇ, ਮਾੜਾ ਮੋਟਾ ਸਾਫ਼ ਕਰਕੇ ਚੱਲ ਜਾਂਦੇ ਬੰਦੇ ਲਿਆ।
ਉਹ ਕਿਹਨੂੰ ਦਿਖਾਣਾ? ਅੱਛਾ, ਜਿਨ੍ਹਾਂ ਨੇ ਇੱਥੇ ਰਹਿਣਾ, ਜਿਨ੍ਹਾਂ ਨੇ ਪ੍ਰੈਕਟਿਸ ਕਰਨੀ, ਉਹਨਾਂ ਦੀ ਕੋਈ ਪਰਵਾਹ ਨਹੀਂ, ਜਿਨ੍ਹਾਂ ਨੇ ਕੁਝ ਘੰਟੇ ਲਈ ਆਉਣਾ ਉਹਨਾਂ ਲਈ ਪੂਰੀ ਪਰਵਾਹ ਹੈ।
ਹੂੰ ਉਹਨਾਂ ਦੀ ਉਹਨਾਂ ਲਈ ਸਰ ਪਰਵਾਹ ਆ, ਉਹਨਾਂ ਲਈ ਪੂਰੀ ਪਰਵਾਹ ਹੈ, ਉਹਨਾਂ ਲਈ ਪੂਰਾ ਪ੍ਰਬੰਧ ਕੀਤਾ ਜਾਂਦਾ ਪਾਣੀ ਦਾ, ਸਿਕਿਉਰਿਟੀ ਦਾ। ਪੰਜਾਬ ਪੁਲਿਸ ਇੱਥੇ ਪਹਿਲਾਂ ਆ ਕੇ ਖੜੀ ਹੋ ਜਾਂਦੀ ਵੀ ਹਾਂਜੀ ਤੁਸੀਂ ਅੰਦਰ ਨਹੀਂ ਜਾਣਾ, ਅੰਦਰ ਤੱਕ ਨਹੀਂ ਆਉਣ ਦਿੰਦੇ।
ਅੱਛਾ, ਤੁਹਾਨੂੰ ਤੁਹਾਨੂੰ ਕਦੀ ਕਿਸੇ ਸੰਸਥਾ ਨੇ ਜਾਂ ਸਰਕਾਰ ਨੇ ਕੋਈ ਰਿਫਰੈਸ਼ਮੈਂਟ ਦਿੱਤੀ ਹੈ, ਕੋਈ ਸਹੂਲਤ?
ਸਰ ਕੁਛ ਨਹੀਂ ਮਿਲਿਆ ਅੱਜ ਤੱਕ ਸਰ, ਇੱਕ ਰੁਪਏ ਦੀ ਵੀ ਚੀਜ਼ ਹੈ ਨਾ ਜਿਹੜੀ ਨਹੀਂ ਦਿੱਤੀ ਗਈ ਹੈ। ਅਸੀਂ ਮੁੰਡੇ ਮਾਂਡੇ ਆਪਣੇ ਆਪ ਹੀ ਰਿਫਰੈਸ਼ਮੈਂਟ ਖਾਂਦੇ ਹਾਂ, ਆਪਣੀ ਆਪ ਹੀ ਤਿਆਰੀ ਕਰਦੇ ਹਾਂ, ਸਾਰਾ ਕੁਛ ਅਸੀਂ ਖੁਦ ਹੀ ਕਰਦੇ ਹਾਂ।
ਅੱਛਾ, ਮੈਂ ਜਿਹੜੀ ਗੱਲ ਕਰਨ ਲੱਗਾ ਸੀ ਮੱਛਰ ਨੇ ਭੁਲਾਤੀ, ਗੱਲ ਯਾਦ ਆ ਗਈ ਉਹ ਕਿ ਜਿਵੇਂ ਤੁਸੀਂ ਨਸ਼ਾ ਰਹਿਤ ਹੋ, ਮਿਹਨਤ ਕਰਦੇ ਹੋ, ਤੁਹਾਨੂੰ ਨਹੀਂ ਲੱਗਦਾ ਜਿਹੜੀ ਤੁਹਾਡੀ ਐਨਰਜੀ ਆ ਉਹਨੂੰ ਡਾਇਰੈਕਸ਼ਨ ਮਿਲਣੀ ਚਾਹੀਦੀ ਆ, ਯੂਟਿਲਾਈਜੇਸ਼ਨ ਹੋਣੀ ਚਾਹੀਦੀ ਆ, ਸਰਕਾਰਾਂ ਨੂੰ ਹੋਰ ਤੁਹਾਡੇ ਤੇ ਮਿਹਨਤ ਕਰਨੀ ਚਾਹੀਦੀ ਆ, ਤਾਂ ਆਪੇ ਹੀ ਜਿਹੜੇ ਤੁਹਾਡੀ ਉਮਰ ਦੇ ਹੋ ਸਕਦਾ ਜਿਹੜੇ ਨੌਜਵਾਨ ਨਸ਼ੇ ਵਾਲੇ ਪਾਸੇ ਚਲੇ ਗਏ ਉਹ ਦੇਖ ਕੇ ਪ੍ਰੇਰਿਤ ਹੋਣਗੇ, ਉਹ ਵੀ ਗਰਾਊਂਡਾਂ 'ਚ ਆਉਣਗੇ ਕਿ ਤੁਹਾਡੀ ਕਦਰ ਹੋਣੀ ਚਾਹੀਦੀ ਆ?
ਹਾਂਜੀ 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 ਹਾਂਜੀ। ਕਦਰ ਸਰ, ਕਦਰ ਇੱਕ ਰੁਪਏ ਦੀ ਵੀ ਨਹੀਂ ਹੈਗੀ ਸਰ, ਰੱਤੀ ਭਰ ਕਦਰ ਨਹੀਂ ਹੈਗੀ। ਜਿਹੜੇ ਬੱਚੇ ਗਰਾਊਂਡ ਦੇ ਵਿੱਚ ਮਿਹਨਤ ਕਰਦੇ ਆ ਸਰ, ਉਹਨਾਂ ਨੂੰ ਇਹ ਦੇਖਦੇ ਨਹੀਂ। ਜਿਹੜੇ ਨਹੀਂ ਮਿਹਨਤ ਕਰਦੇ, ਜਿਹੜੇ ਨਸ਼ਿਆਂ ਦੇ ਵੱਲ ਚੱਲ ਰਹੇ ਆ, ਉਹਨਾਂ ਨੂੰ ਸਰ ਇਹ ਪਹਿਲ ਹੈ।
ਹੂੰ
ਠੀਕ ਹੈ ਜੀ, ਅਸੀਂ ਇਹੀ ਕਹਿਣਾ ਚਾਹਾਂਗੇ ਵੀ ਸਾਡੀ ਇਹ ਗਰਾਊਂਡ ਠੀਕ ਕੀਤੀ ਜਾਵੇ, ਸਾਡੀ ਗਰਾਊਂਡ ਬਣਵਾਈ ਜਾਵੇ।
ਨਹੀਂ, ਪਹਿਲ ਕਿਸ ਤਰੀਕੇ ਉਹਨਾਂ ਨਾਲ?
ਸਰ ਜਿੱਦਾਂ ਕਿ ਇਹ ਕਹਿ ਲਓ ਵੀ ਜਿਹੜੇ ਨਸ਼ੇ ਕਰਦੇ ਆ ਬੰਦੇ, ਠੀਕ ਹੈ ਸਰ, ਉਹਨਾਂ ਵੱਲ ਇਹ ਧਿਆਨ ਦਿੰਦੇ ਆ। ਜਿਹੜੇ ਬੱਚੇ ਖੁਦ ਆਪਣਾ ਮਤਲਬ ਕਿ ਘਰ ਬਾਰ ਛੱਡ ਕੇ
ਜੇ ਉਹਨਾਂ ਵੱਲ ਪੂਰਾ ਧਿਆਨ ਦਿੱਤਾ ਹੁੰਦਾ ਕੀ ਨਸ਼ਾ ਖਤਮ ਨਾ ਹੋ ਜਾਂਦਾ? ਕਿ ਧਿਆਨ ਬਸ ਐਡ ਵੱਲ ਹੈ?
ਬਸ ਸਰ ਐਡਾਂ ਹੀ ਕਰ ਦਿੰਦੇ ਆ ਮਾੜੀਆਂ ਮੋਟੀਆਂ ਆ ਤੁਹਾਡੇ ਸਾਹਮਣੇ ਹੁਣ ਭਗਵੰਤ ਸਿੰਘ ਨੇ।
ਆਹ ਮੁੰਡੇ ਕੋ ਖੜ ਨਹੀਂ ਹੁੰਦਾ, ਮੱਛਰ ਲੜੀ ਜਾਂਦਾ ਹੈਨਾ, ਉਹ ਐ ਕਰੀ ਜਾਂਦਾ।
ਹਾਂਜੀ ਹਾਂਜੀ। ਤੇ ਪ ਅਸੀਂ ਤਾਂ ਭਗਵੰਤ ਮਾਨ ਸਾਹਿਬ ਨੂੰ ਇਹੀ ਬੇਨਤੀ ਕਰਾਂਗੇ ਵੀ ਤੁਸੀਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਟਰੈਕ ਬਣਾਏ ਹਨ, ਠੀਕ ਹੈ, ਇੰਨਾ ਪੈਸਾ ਲਾਇਆ, ਇੰਨੇ ਕਰੋੜਾਂ ਦਾ ਪੈਸਾ ਲਾਇਆ, ਰੇਲਵੇ ਰੋਡ ਲਈ ਵੀ ਪੈਸਾ ਲਾ ਰਹੇ ਆ, ਕਰ ਰਹੇ ਆ ਕੁਛ ਨਾ ਕੁਛ, ਤਾਂ ਸਾਡੇ ਗਰਾਊਂਡ ਲਈ ਵੀ ਮਾੜਾ ਮੋਟਾ ਖਰਚਾ ਦਿੱਤਾ ਜਾਵੇ।
ਇਹ ਤਾਂ ਤੂੰ ਭੇ ਭੇ ਕੇ ਮਾਰਦਾ ਪਿਆ।
ਸਰ ਹੁਣ ਕਿਆ ਕਰੀਏ, ਸਰਕਾਰ ਸਾਡੀ ਸੁਣੂਗੀ ਤਾਂ ਹੀ ਹੈ ਜੀ, ਅਸੀਂ ਵੀ ਤਾਂ ਹੀ ਵੋਟਾਂ ਪਾਵਾਂਗੇ ਜੀ।
ਹਾਂ, ਰੇ ਕਹਿੰਦਾ ਰੇਲਵੇ ਰੋਡ ਤੇ ਤੁਸੀਂ ਇੰਨਾ ਪੈਸਾ ਲਾਇਆ, ਇੱਥੇ ਵੀ ਲਾ ਦਿਓ।
ਗਿਆਰਾਂ ਕਰੋੜ ਸਰ ਕੁਛ ਸਮਥਿੰਗ ਲਾਇਆ ਇਹਨਾਂ ਨੇ, ਪਰ ਹਜੇ ਹਵਾ 'ਚ ਹੀ ਆ ਉਹ ਤਾਂ ਸਰ, ਹਜੇ ਆਂਦਾ ਵੀ ਨਹੀਂ ਹੈਗਾ, ਪਹਿਲਾਂ ਦੱਬ ਲੈਂਦੇ, ਪਤਾ ਨਹੀਂ ਕਿੱਥੇ ਜਾਂਦਾ ਕਿੱਥੇ ਨਹੀਂ।
ਨਹੀਂ ਹਲੇ ਲਾਇਆ ਨਹੀਂ, ਹਲੇ ਹਵਾ 'ਚ ਹੀ ਆ, ਹਲੇ ਹਵਾ।
ਪਰ ਫਿਰ ਵੀ ਸਾਡੀ ਗਰਾਊਂਡ ਵੱਲ ਨਿਰਾਸ਼ਾ ਹੈ ਸਰ ਕਿਤੇ ਨਾ ਕਿਤੇ, ਪਰ ਫਿਰ ਵੀ ਸਾਡੀ ਗਰਾਊਂਡ ਦੀ ਹਾਲਤ ਸੁਧਾਰੀ ਜਾਵੇ, ਇਹਦਾ ਟਾਈਮ ਸਿਰ ਮਤਲਬ ਕਿ ਘਾਹ ਘੂਹ ਜਿਹੜਾ ਵਢਾਇਆ ਜਾਵੇ।
ਨਿਰਾਸ਼ਾ ਹੈ, ਨਿਰਾਸ਼ਾ ਹੈ, ਨਿਰਾਸ਼ਾ ਹੈ, ਮਨ ਤਕਲੀਫ ਹੈ।
ਹਾਂਜੀ ਹਾਂਜੀ ਸਰ, ਪੂਰੀ ਨਿਰਾਸ਼ਾ ਹੈ, ਪੂਰੀ ਨਿਰਾਸ਼ਾ ਹੈ ਜੀ, ਪੂਰੀ ਤਕਲੀਫ ਹੈ।
ਅੱਛਾ, ਤੁਹਾਡੀਆਂ ਹਮ ਉਮਰ ਬੱਚੀਆਂ ਵੀ ਇੱਥੇ ਆਉਂਦੀਆਂ ਹੋਣਗੀਆਂ, ਅੱਜ ਹੈ ਨਹੀਂ, ਔਰ ਉਹਨਾਂ ਦੀ ਕੋਈ ਤਕਲੀਫ ਸਾਂਝੀ ਕਰਨਾ ਚਾਹੋ?
ਹਾਂਜੀ ਹਾਂਜੀ। ਸਰ ਕੁੜੀਆਂ ਲਈ ਮਤਲਬ ਕਿ ਇੱਥੇ ਵਾਸ਼ਰੂਮ ਦੀ ਜਿਹੜੀ ਹੈ ਨਾ ਫੈਸਿਲਿਟੀ, ਕਈ ਵਾਰੀ ਸਰ ਗਰਲਸ ਪ੍ਰੋਬਲਮ ਕੁੜੀਆਂ ਨੂੰ ਹੋ ਜਾਂਦੀ ਹੈ ਜਾਂ ਕੁਛ ਹੋ ਜਾਂਦਾ, ਉਹਨਾਂ ਲਈ ਕੱਪੜੇ ਚੇਂਜ ਕਰਨੇ ਹੁੰਦੇ ਆ, ਵਰਕ ਵਾਲੀਆਂ ਕੁੜੀਆਂ ਹੁੰਦੀਆਂ, ਉਹਨਾਂ ਲਈ ਸਰ ਇੱਥੇ ਰੂਮ ਇੱਕ ਲਹਿਦਾ ਚੇਂਜਿੰਗ ਰੂਮ ਹੋਣਾ ਚਾਹੀਦਾ ਗਰਲਸ ਵਾਸਤੇ ਤੇ ਬੋਇਸ ਵਾਸਤੇ ਲਹਿਦਾ ਹੋਣਾ ਚਾਹੀਦਾ ਸਰ।
ਚੇਂਜ ਕਰਨੇ ਹੁੰਦੇ ਕੱਪੜੇ ਉਹਨਾਂ ਨੇ, ਕੋਈ ਵਰਕਿੰਗ ਹੁੰਦੀਆਂ ਨੇ, ਚੇਂਜਿੰਗ ਰੂਮ ਹੋਣਾ ਚਾਹੀਦਾ।
ਤੇ ਪਾਣੀ ਦਾ ਪ੍ਰਬੰਧ ਕਰਵਾਇਆ ਜਾਵੇ ਇੱਥੇ ਤੇ ਬਾਥਰੂਮ ਦਾ ਜਿਹੜਾ ਹੈਗਾ ਉਹ ਕਰਾਇਆ ਜਾਵੇ।
ਆਪਾਂ ਬੇਨਤੀ ਕਰਨੀ, ਆਰਡਰ ਨਹੀਂ ਕਰਨਾ।
ਬੇਨਤੀ ਹੈ ਸਰ, ਬੇਨਤੀ ਹੈ ਜੀ।
ਅੱਛਾ, ਤੁਸੀਂ YouTube ਤੇ ਜਿਵੇਂ ਤੁਸੀਂ ਜਲੰਧਰ ਦੀ ਗੱਲ ਕੀਤੀ ਹੈ, ਸੰਗਰੂਰ ਦੀ ਗੱਲ ਕੀਤੀ ਹੈ, ਹੋਰ ਥਾਵਾਂ ਦੀ ਗੱਲ ਕੀਤੀ ਹੈ, ਇੱਦਾਂ ਜਦੋਂ YouTube ਤੇ ਅਮਰੀਕਾ, ਇੰਗਲੈਂਡ ਦੇ ਹੋਰ ਐਥਲੀਟਸ ਨੂੰ ਦੇਖਦੇ, ਉਹਨਾਂ ਨੂੰ ਕਿੰਨੀਆਂ ਸੁਵਿਧਾਵਾਂ ਮਿਲਦੀਆਂ, ਉਹ ਫਿਰ ਮੈਡਲਸ ਵੀ ਲੈ ਕੇ ਆਉਂਦੇ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ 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 ਹਾਂਜੀ
ਤੁਹਾਡਾ ਮਨ ਤਾਂ ਝੂਰਦਾ ਕਿ ਯਾਰ ਜੇ ਕਿਤੇ ਸਾਨੂੰ ਇਹ ਸਹੂਲਤਾਂ ਮਿਲਦੀਆਂ, ਅੱਜ ਅਸੀਂ ਵੀ ਕੋਈ ਮੈਡਲ ਅਚੀਵ ਕਰਦੇ।
ਸਰ, ਮੈਡਲ ਅਸੀਂ ਵੀ ਲੈ ਕੇ ਆਏ ਹਾਂ ਸਰ। ਮੇਰਾ ਵੀ ਮੈਡਲ ਆਇਆ ਹੋਇਆ ਸਟੇਟ ਦੇ ਵਿੱਚੋਂ, ਇਹਦਾ ਵੀ ਮੈਡਲ ਆਇਆ ਮੁੰਡੇ ਦਾ, ਇਹਦਾ ਵੀ ਮੈਡਲ ਆਇਆ, ਇਹਦਾ ਵੀ ਮੈਡਲ ਆਇਆ ਸਰ।
ਆਓ ਸਰਦਾਰ ਜੀ, ਅੱਗੇ ਆਓ, ਅੱਗੇ ਆਓ ਵੀਰੇ, ਅੱਗੇ ਆਓ।
ਮੈਡਲ ਆਇਆ ਸਰ, ਕੋਈ ਰਿਫਰੈਸ਼ਮੈਂਟ ਨਹੀਂ, ਕੋਈ ਕੁਛ ਨਹੀਂ। ਇੱਥੇ ਵੀ ਅਸੀਂ ਡਿਸਟ੍ਰਿਕਟ ਦੇ ਵਿੱਚ ਵੀ ਭੱਜਦੇ ਰਹੇ ਹਾਂ ਸਰ।
ਕਿਹੜੀ game 'ਚ ਹੈ
ਦਸ ਕਿਲੋਮੀਟਰ ਐਥਲੈਟਿਕ 'ਚ।
ਤੁਹਾਡਾ? ਦਸ ਕਿਲੋਮੀਟਰ Gold ਕਿ ਕਿਹੜਾ?
ਹਾਂਜੀ, ਮੇਰਾ, ਹਾਂਜੀ ਸਰ, Gold ਹੈ ਸਰ।
ਅੱਛਾ, Gold ਮੈਡਲ ਹੈ। ਤੇ ਇਹਨਾਂ ਦਾ
ਹਾਂਜੀ, ਇਹਦਾ ਵੀ ਸਰ Gold ਹੈ, ਇਹਦਾ ਵੀ Gold ਹੈ।
ਕਿ ਕਿਹੜੇ ਕਿਹੜੇ ਮਤਲਬ
ਮੇਰਾ ਪੰਜ ਕਿਲੋਮੀਟਰ।
ਇਹਨਾਂ ਦਾ ਪੰਜ ਕਿਲੋਮੀਟਰ ਦੇ ਵਿੱਚ ਹੈ ਅਤੇ ਇਹਦਾ ਡਿਸਟ੍ਰਿਕਟ ਦੇ ਵਿੱਚ ਹੈ।
ਡਿਸਟ੍ਰਿਕਟ ਕਿੰਨੇ ਕਿਲੋਮੀਟਰ ਦਾ?
ਇਹਦਾ ਵੀ ਸੌ ਦੋ ਸੌ ਮੀਟਰ।
ਡਿਸਟ੍ਰਿਕਟ ਵਿੱਚ ਸੌ ਦੋ ਸੌ ਮੀਟਰ।
ਸੌ ਦੋ ਸੌ ਮੀਟਰ ਦਾ।
ਹਾਂਜੀ, ਸੌ ਦੋ ਸੌ ਮੀਟਰ ਸਰ।
ਤਾਂ ਅਸਲੀ ਹੀਰੇ ਇਹ ਨੇ, ਸਰਕਾਰਾਂ ਇਹਨਾਂ ਨੂੰ ਅਵੇਸਲੀਆਂ ਹੋ ਕੇ ਧਿਆਨ ਹੀ ਨਹੀਂ ਦਿੰਦੀਆਂ। ਇਹ Gold ਮੈਡਲ ਵਾਲੇ ਨੇ। ਆ ਦਿਖਾਈ ਜਰਾ ਵੀਰੇ, ਇਹ ਸਾਡੇ ਨੌਜਵਾਨ Gold ਮੈਡਲ ਵਾਲੇ ਨੇ ਤੇ ਆ ਸੱਟਾਂ ਲੈ ਕੇ ਫਿਰ ਰਹੇ ਆ। ਇਸੇ ਗਰਾਊਂਡ 'ਚੋਂ ਜੇ Gold ਮੈਡਲ ਜਿੱਤ ਸਕਦੇ ਆ, ਐਦਾਂ ਦੇ ਹਾਲਾਤਾਂ 'ਚ ਜੇ Gold ਮੈਡਲ ਜਿੱਤ ਸਕਦੇ ਆ, ਜੇ ਇਹਨਾਂ ਨੂੰ ਪੂਰੀ ਸਹੂਲਤ ਮਿਲੇ, ਇਹ ਮੰਗਲ ਗ੍ਰਹਿ ਤੱਕ ਰਾਹ ਬਣਾ ਸਕਦੇ। ਪਰ ਇਹਨਾਂ ਦੀ ਐਨਰਜੀ ਯੂਟਿਲਾਈਜ਼ ਨਹੀਂ ਕਰਦੀਆਂ ਸਰਕਾਰਾਂ। ਫਿਰ ਕਹਿ ਦਿੰਦੇ ਆ ਜੀ ਪੰਜਾਬ 'ਚ ਨਸ਼ਾ ਬਹੁਤ ਹੈ। ਇਹ ਜਦ ਨਿਰਾਸ਼ ਹੋਣਗੇ ਫਿਰ ਕੀ ਕਹਿਣਗੇ? ਇਹੀ ਕਹਿਣਗੇ ਕਿ ਡੈਡੀ ਵੇਚੋ ਪਲਾਟ, ਵੇਚੋ ਖੇਤ, ਮੈਨੂੰ ਬਾਹਰ ਭੇਜੋ, ਕਿ ਮੈਂ ਤਾਂ ਰੁਲ ਗਿਆ, ਮੇਰਾ ਬੱਚਾ ਨਾ ਰੁਲੇ। ਇਹੀ ਸੋਚ ਆਉਂਦੀ ਹੈ ਨਾ। ਤਾਂ ਹਾਰ ਕੇ, ਅੱਕ ਕੇ, ਥੱਕ ਕੇ, ਪੱਕ ਕੇ, ਕਰਜ਼ਾ ਚੱਕ ਕੇ ਨੌਜਵਾਨ ਬਾਹਰ ਜਾਂਦੇ। ਜੇ ਇਹਨਾਂ ਨੂੰ ਬਚਾਉਣਾ ਤਾਂ ਸਭ ਤੋਂ ਪਹਿਲਾਂ ਇਹਨਾਂ ਨੂੰ ਸਹੂਲਤ ਦੇਣੀ ਚਾਹੀਦੀ ਹੈ। ਐਕਸਟਰਾ ਤਾਂ ਕੁਝ ਮੰਗੇ ਹੀ ਨਹੀਂ ਰਹੇ, ਸਿਰਫ ਇਹੀ ਕਹਿ ਰਹੇ ਕਿ ਮੁੱਢਲੀਆਂ ਸਹੂਲਤਾਂ ਦੇ ਦਿਓ।
ਸਾਡੇ ਤਾਂ ਘਰ ਦੇ ਵੀ ਸਰ ਮਨਾ ਕਰਦੇ ਆ, ਕਹਿੰਦੇ ਤੁਸੀਂ ਉੱਥੇ ਜੰਗਲਾਂ ਦੇ ਵਿੱਚ ਜਾਂਦੇ। ਸਰ, ਮੇਰੇ ਇੱਥੇ I T I ground ਦੇ ਵਿੱਚ ਮੇਰੇ ਸੱਪ ਵੀ ਲੜਿਆ ਸੀਗਾ ਇੱਥੇ।
ਤੇ ਸੱਪ ਵੀ ਆਉਂਦੇ ਆ
ਹਾਂਜੀ ਸਰ, ਸੱਪ ਵੀ ਬਹੁਤ ਹੈ ਸਰ ਇੱਥੇ। ਮੇਰੇ ਸੱਪ ਲੜਿਆ ਸੀ ਸਰ ਪਿੱਛੇ, ਮੈਂ ਰਾਜਾ ਹਸਪੀਟਲ ਦਾਖਲ ਰਿਹਾ ਦਸ ਦਿਨ ਸਰ ਉੱਥੇ।
ਤੇ ਉਹ ਖਰਚਾ ਵੀ ਕਾਫੀ ਹੋ ਜਾਣਾ।
ਕਾਫੀ ਸਰ, ਦੋ ਢਾਈ ਲੱਖ ਰੁਪਏ ਦਾ ਖਰਚਾ।
ਪਰ ਫਿਰ ਉਹ ਜਨੂਨ ਹੀ ਹੈ ਨਾ, ਮੈਂ ਉਹੀ ਕਹਿਣਾ, ਐਨਰਜੀ ਯੂਟਿਲਾਈਜ਼ ਹੀ ਨਹੀਂ ਹੋ ਰਹੀ।
ਹਾਂਜੀ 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 ਸਰ, ਘਰਦਿਆਂ ਨੇ ਤਾਂ ਮਨਾ ਕਰ ਦਿੱਤਾ ਸੀ, ਕਹਿੰਦੇ ਗਰਾਊਂਡ ਨਹੀਂ ਜਾਣਾ ਤੂੰ, ਗਰਾਊਂਡ ਨਹੀਂ ਜਾਣਾ, ਬੰਦ ਹੈ ਤੇਰੀ ਗਰਾਊਂਡ। ਪਰ ਫਿਰ ਫਿਰ ਵੀ ਸਰ ਇੱਕ ਮਤਲਬ ਦਿਲ ਦੇ ਵਿੱਚ ਆਸ ਹੈ ਜੀ, ਕਿਤੇ ਨਾ ਕਿਤੇ ਭਰਤੀ ਜ਼ਰੂਰ ਹੋਵਾਂਗੇ, ਕੋਈ ਨਾ ਕੋਈ ਸਰਕਾਰੀ ਨੌਕਰੀ ਮਿਲੇਗੀ।
ਚਾਰ ਪੰਜ ਸਾਲ ਤੋਂ ਤੁਸੀਂ ਤਿਆਰੀ ਕਰ ਰਹੇ ਹੋ।
ਚਾਰ ਪੰਜ ਸਾਲ ਤੋਂ ਸਰ ਤਿਆਰੀ ਕਰ ਰਹੇ ਹਾਂ ਜੀ, ਪਰ ਫਿਰ ਵੀ ਸਰ ਕੋਈ ਨਹੀਂ ਕੁਛ ਵੀ ਦੱਸਦਾ ਹੈਗਾ ਸਾਨੂੰ, ਆਪੇ ਹੀ ਅਖਬਾਰਾਂ ਦੇ ਵਿੱਚ ਦੇਖ ਲੈਂਦੇ ਹਾਂ, ਕੁਛ ਵੀ ਆਪੇ ਇੰਟਰਨੈਟ 'ਤੇ ਦੇਖ ਲੈਂਦੇ ਹਾਂ, ਉੱਤੇ ਸਾਨੂੰ ਪਤਾ ਲੱਗ ਜਾਂਦਾ ਸਰ।
ਮੁਕਾਬਲੇ ਦੀ ਤਿਆਰੀ ਕੋਈ ਕਰਾਉਂਦਾ ਕਿ ਕੋਈ ਦੱਸਦਾ ਮੁਕਾਬਲੇ ਕਿਤੇ ਹੋ ਰਹੇ ਆ? ਹੱਥ ਪੈਰ ਮਾਰਨੇ ਪੈਂਦੇ ਆ ਜੀ। ਮੈਂ ਇੱਕ ਇੱਕ ਕਰਕੇ ਤੁਹਾਡੇ ਸਾਰੇ ਤੋਂ ਇੱਕ ਇੱਕ ਲਾਈਨ ਹੀ ਜਾਣਨਾ ਚਾਹੂੰਗਾ। ਬ੍ਰਦਰ, ਆਪਣੀ ਤਕਲੀਫ ਇੱਕ ਵਾਰੀ ਸਾਂਝੀ ਕਰੋ।
ਸਾਡੀ ਤਕਲੀਫ ਆਈ ਹੈ ਜੀ, ਟਰੈਕ ਦਾ ਕੋਈ ਧਿਆਨ ਨਹੀਂ ਰੱਖਦੇ ਜੀ ਇੱਥੇ।
ਹੂੰ
ਇੰਜਰੀ ਦਾ ਬਹੁਤ ਡਰ ਆ। ਆਹ ਤੁਹਾਨੂੰ ਪਤਾ ਹੀ ਜਿੱਦਾਂ ਇਹਦੀ ਸੱਟ ਲੱਗੀ ਆ, ਇਹ ਤਾਂ ਮੇਰੇ ਵੀ ਪਿਛਲੇ ਸਾਲ ਗੋਡੇ 'ਤੇ ਇੱਦਾਂ ਹੋ ਗਿਆ ਸੀਗਾ, ਮੈਂ ਵੀ ਫਿਰ ਦੋ ਤਿੰਨ ਮਹੀਨੇ ਬੈੱਡ 'ਤੇ ਰਿਹਾ।
ਹੂੰ ਅੱਛਾ, ਦੋ ਤਿੰਨ ਮਹੀਨੇ ਬੈਠ, ਫਿਰ ਰਿਕਵਰੀ ਬਹੁਤ ਸਲੋ ਹੋ ਜਾਂਦੀ ਆ।
ਹਾਂਜੀ, ਰਿਕਵਰੀ ਬਹੁਤ ਸਲੋ ਹੁੰਦੀ, ਫਿਰ ਵੀ ਗਰਾਊਂਡ ਨਾਲ ਪਿਆਰ ਆ, ਫਿਰ ਵੀ ਆਈਦਾ।
ਹੂੰ ਫਿਰ ਵੀ ਆਏ ਆ, ਕੋਈ ਸਹੂਲਤ?
ਹਾਂਜੀ, ਸਹੂਲਤ ਸਾਡੇ ਸਾਹਮਣੇ ਹੀ ਹੈ ਜੀ, ਜੇ ਸਹੂਲਤ ਹੁੰਦੀ ਫਿਰ ਤੁਹਾਨੂੰ ਸੱਦਣਾ ਹੀ ਨਹੀਂ ਸੀ।
ਹੂੰ ਜੀ ਜੀ ਇਹ ਇਹ ਮੁੰਡੇ ਦਾ ਵੀ Gold ਮੈਡਲ ਹੈ ਜੀ, ਔਰ ਮਾਣ ਤਾਂ ਹੈ ਇਹਨਾਂ ਤੇ, ਪਰ ਨਾਲ ਦੀ ਨਾਲ ਤਰਸ ਵੀ ਆ ਰਿਹਾ ਕਿ ਕੋਈ ਸਹੂਲਤ ਨਹੀਂ। ਜੀ ਵੀਰੇ।
ਸਰ, ਇੱਥੇ ਪਾਣੀ ਲਾਉਣ ਦੀ ਸਹੂਲਤ ਵੀ ਹੋਣੀ ਚਾਹੀਦੀ ਸਾਨੂੰ।
ਹੂੰ
ਜਦੋਂ ਗਰਮੀ ਜ਼ਿਆਦਾ ਮੌਸਮ ਆ ਜਾਂਦਾ, ਇੱਥੇ ਮਿੱਟੀ ਉੱਡਣ ਲੱਗ ਜਾਂਦੀ ਜ਼ਿਆਦਾ ਜੀ ਕੇਰੀ ਦੀ, ਅੰਦਰ ਜਾਂਦੀ ਸਿੱਧੇ ਹੀ।
ਹੂੰ
ਆਹ ਭਾਈ ਸਾਡੇ ਪੀ ਆਈ ਤੋਂ ਮੁੜ ਕੇ ਆਏ ਸੀ ਛੇ ਮਹੀਨੇ ਉੱਥੇ।
ਹੂੰ ਇਹ ਵਾਲੇ ਭਾਈ ਜੀ, ਯਾਰ ਮੈਂ ਤਾਂ ਹੈਰਾਨ ਆ, ਮੁੰਡਿਆਂ 'ਚ ਇੰਨਾ ਜਨੂਨ, ਇੰਨਾ ਜਜ਼ਬਾ ਕਿ ਇਹਨਾਂ ਦੇ ਆਹ ਸੱਟ ਲੱਗੀ ਆ, ਆ ਗਏ, ਇਹਨਾਂ ਦੇ ਸੱਟ ਲੱਗ ਚੁੱਕੀ ਹੈ।
ਹਾਂਜੀ ਹਾਂਜੀ ਇਹਨਾਂ ਦੀ।
ਇਹ ਵੀਰ ਨੂੰ ਕਹਿੰਦੇ ਛੇ ਮਹੀਨੇ ਐਡਮਿਟ ਰਹਿਣਾ ਪਿਆ।
ਸਰ, ਮੈਂ ਤਾਂ ਦੋ ਤਿੰਨ ਵਾਰ ਜਾਇਆ ਹੋਸਪਿਟਲ, ਪੀ ਜੀ ਆਈ ਐਡਮਿਟ ਰਿਹਾ ਅਤੇ ਅੰਦਰ ਮਿੱਟੀ ਦਾ ਗੋਲਾ ਜਿਹਾ ਬਣ ਗਿਆ ਸੀਗਾ ਇੱਕ। ਬਹੁਤ ਮਤਲਬ ਜਿੱਦਾਂ ਗਰਮੀਆਂ ਨੂੰ ਲਾ ਲਓ ਕਿ ਮਿੱਟੀ ਉੱਡਦੀ ਰਹਿੰਦੀ ਆ, ਪਾਣੀ ਨੂੰ ਅਸੀਂ ਤਰਸਦੇ ਹਾਂ। ਜਦੋਂ ਸਿਆਲਾਂ ਦੇ ਕੋਈ ਪਾਣੀ ਦੀ ਜਦੋਂ ਬਾਰ ਬਰਸਾਤ ਵਗੈਰਾ ਹੁੰਦੀ ਆ, ਫਿਰ ਪਾਣੀ ਦਾ ਕੋਈ ਨਿਕਾਸ ਹੈ ਨਹੀਂ, ਕਿਤੇ ਨਿਕਲਦਾ ਨਹੀਂ, ਪਾਣੀ ਖੜ੍ਹਦਾ ਆ, ਟੋਏ ਟੱਪੇ ਜਿਹੜੇ ਗੱਡੀਆਂ ਵਗੈਰਾ ਵਗੈਰਾ ਵੜਦੀਆਂ ਆ ਅਤੇ ਉਹਦੇ ਕਰਕੇ ਟੋਇਆਂ 'ਚ ਪਾਣੀ।
ਉਹਨੇ ਵੀ ਤੁਹਾਨੂੰ ਸਖਤ ਮਿੱਟੀ ਨਾਲ ਬਣਾਇਆ ਤਾਂ ਹੀ ਸਰਵਾਈਵ ਕਰ ਰਹੇ।
ਹਾਂਜੀ
ਜੇ ਕੋਈ ਗੋਰਾ ਹੁੰਦਾ ਹੁਣ ਤਾਂ ਇਹਨਾਂ ਤੇ ਕੇਸ ਕਰਕੇ ਮੁੜ ਜਾਂਦਾ ਹੈ।
ਹਾਂਜੀ ਹਾਂਜੀ ਸਰ, ਇੱਥੇ
ਬਟ ਸਰ ਜਿਵੇਂ ਮਾਨ ਸਰਕਾਰਾਂ ਹੁਣ ਨਹਿਰਾਂ ਦੇ ਵਿੱਚ ਪਾਣੀ ਛੱਡ ਰਹੀ ਆ ਸਰ, ਇੱਕ ਬੋਰ ਜੇ ਇੱਥੇ ਵੀ ਹੋ ਜਾਊਗਾ, ਠੀਕ ਹੈ ਸਰ, ਗਰਾਊਂਡ ਨੂੰ ਪਾਣੀ ਲੱਗ ਜਿਆ ਕਰੇ ਤਾਂ ਸਰ ਉਹਦਾ ਵੀ ਥੋੜ੍ਹਾ ਬਹੁਤਾ ਖਿਆਲ ਹੋਣਾ ਚਾਹੀਦਾ।
ਹੂੰ ਹਾਂ, ਨਹੀਂ ਦੇਖੋ, ਸਾਰੀਆਂ ਫੈਸਿਲਿਟੀ ਹੋਣੀਆਂ ਚਾਹੀਦੀਆਂ
ਸਾਰੀਆਂ ਏ ਟੂ ਜ਼ੈਡ ਫੈਸਿਲਿਟੀਆਂ ਹੋਣੀਆਂ ਚਾਹੀਦੀਆਂ।
ਸਰ ਬੋਰ ਹੈਗਾ ਵੀ ਹੋਇਓ ਵੀ ਆ ਬੋਰ ਬੋਰ ਉੱਥੇ ਇੱਕ ਦੋ ਤਿੰਨ ਚਾਰ ਪ- ਤਿੰਨ ਚਾਰ ਪਾਈਪ ਲੱਗੇ ਵੀ ਆ ਅਤੇ ਛੱਡਦੇ ਨਹੀਂ ਹੈਗੇ ਪਾਣੀ।
ਜੀ। ਜੀ ਬ੍ਰਦਰ, ਤੁਹਾਡਾ ਪੁਆਇੰਟ?
ਹਾਂਜੀ
ਸਰ, ਸਾਡਾ ਪੁਆਇੰਟ ਇਹੀ ਹੈ ਸਰ, ਇਹਨਾਂ ਦੇ ਨਾਲ ਮੈਂ ਭਾਈ ਉਹਨਾਂ ਨੂੰ ਜਾਣਦਾ, ਪਿੰਡ ਸਨਾਵੇ ਤੋਂ ਨੇ, ਅਤੇ ਇਹਨਾਂ ਨੂੰ ਹਮੇਸ਼ਾ ਇਹੀ ਸੁਣਿਆ ਵੀ ਗਰਾਊਂਡ ਦੇ ਵਿੱਚ ਤਕਲੀਫ ਹੁੰਦੀ ਜਾਂ ਕਿੱਦਾਂ, ਇਹਨਾਂ ਦੇ ਨਾਲ ਸਿਰਫ ਸਪੋਰਟ ਲਈ ਆਏ ਹੋਏ ਆ ਸਰ।
ਠੀਕ ਹੈ ਜੀ, ਤੁਸੀਂ ਕੀ ਕਹੋਗੇ?
ਸਰ, ਫੈਸਿਲਿਟੀ ਹੈ ਨਹੀਂ ਜੀ ਕੋਈ ਗਰਾਊਂਡ ਦੀ।
ਕੋਈ ਫੈਸਿਲਿਟੀ ਨਹੀਂ, ਨਿਰਾਸ਼ਾ, ਮਨ ਦੁਖਦਾ।
ਨਹੀਂ ਜੀ, ਨਿਰਾਸ਼ਾ ਪੂਰੀ ਹੈ। ਪੂਰੀ ਸਾਲ ਹੋ ਗਿਆ ਜੀ ਗਰਾਊਂਡ ਆਉਂਦੇ ਨੂੰ, ਕੋਈ ਫੈਸਿਲਿਟੀ ਨਹੀਂ ਹੈ ਜੀ, ਨਾ ਕੋਈ ਕੋਚ ਹੈ ਦੱਸਣ ਵਾਲਾ।
ਹੂੰ ਤੇ ਮਾਂ ਪਿਓ ਕੀ ਕਹਿੰਦੇ ਆ?
ਮਾਂ ਪਿਓ ਤਾਂ ਕੁਛ ਨਹੀਂ ਕਹਿੰਦੇ, ਲੱਗੇ ਰਹੋ।
ਉਹ ਕਹਿੰਦੇ ਕਿ ਮਿਹਨਤ ਕਰੋ, ਮਿਹਨਤ ਨਾ ਛੱਡੋ।
ਹਾਂਜੀ।
ਹਾਂਜੀ
ਜੀ ਬ੍ਰਦਰ।
ਇੱਦਾਂ ਹੀ ਹੈ ਸਰ, ਇੱਥੇ ਬਹੁਤ ਜ਼ਿਆਦਾ ਸੱਟਾਂ ਲੱਗ ਜਾਂਦੀਆਂ player ਦੇ ਜਿੰਨੇ ਵੀ ਹੈ ਇੱਥੇ।
ਹੂੰ ਫਿਰ ਭੱਜਦੇ ਵੀ ਡਰ 'ਚ ਹੀ ਹੋਣੇ ਆ।
ਇਹੀ ਹੈ ਇਹੀ ਹੈ ਸਰ ਪੁਆਇੰਟ। ਹਾਂਜੀ ਹਾਂਜੀ।
ਸਰ, ਡਰ ਕੇ ਹੀ ਭੱਜਣਾ ਪੈਂਦਾ। ਪਹਿਲੀ ਗੱਲ ਤਾਂ ਸਰ ਇੱਥੇ ਟਰੈਕ ਦੇ ਅੰਦਰ ਪਹਿਲਾਂ ਇੱਟਾਂ ਲੱਗੀਆਂ ਸੀਗੀਆਂ, ਹੁਣ ਦਿਖਾਇਆ ਇੱਥੇ ਇੱਟ ਵਗੈਰਾ ਵੀ ਨਹੀਂ ਹੈਗੀ। ਆਪਣੀ ਸਫਾਈ ਦੇ ਲਈ ਇਹਨਾਂ ਨੇ ਪੰਦਰਾਂ ਅਗਸਤ ਕਰਕੇ ਆਪਣੇ ਟਰੈਕ ਦੇ ਜਿਹੜੇ ਇੱਟਾਂ ਸੀਗੀਆਂ ਅਤੇ ਹਾਂਜੀ, ਇਹ ਟਰੈਕ ਦੀਆਂ ਇੱਟਾਂ ਸੀਗੀਆਂ ਅਤੇ ਉਹ ਸਾਰੀਆਂ ਇਹਨਾਂ ਨੇ ਚੱਕ ਤੀਆਂ ਸਫਾਈ।
ਹਾਂ, ਅਲੱਗ ਕੀਤਾ ਸੀ ਗਰਾਊਂਡ ਨੂੰ ਟਰੈਕ ਦੇ ਨਾਲ। ਹੂੰ ਬਾਉਂਡਰੀ ਸੀ ਇੱਕ ਤਰ੍ਹਾਂ ਦੀ, ਬਾਉਂਡਰੀ ਵੀ ਚੱਕਤੀ,
ਹਾਂਜੀ, ਬਾਊਂਡਰੀ ਸੀਗੀ। ਹਾਂਜੀ, ਅਤੇ ਉਹ ਘਾਹ ਸਾਰਾ ਦੇਖੋ, ਘਾਹ ਏ ਟੂ ਜ਼ੈਡ ਘਾਹ ਉੱਥੇ ਹੋਇਆ, ਟਰੈਕ ਦੇ ਉੱਤੇ ਵੀ ਘਾਹ ਹੋਇਆ ਵਾ।
ਮਤਲਬ ਟਰੈਕ ਦਾ ਸੱਤਿਆਨਾਸ਼ ਮਾਰਤਾ।
ਹਾਂਜੀ, ਅਤੇ ਹੁਣ ਤੁਸੀਂ ਅੱਜ ਦੇਖਦੇ ਪਏ ਇਹ ਚਲੋ ਪੰਦਰਾਂ ਅਗਸਤ ਕਰਕੇ ਵੱਢਿਆ, ਜੇ ਤੁਸੀਂ ਦਸ ਦਿਨ ਪਹਿਲਾਂ ਨੇ, ਪੰਦਰਾਂ ਅਗਸਤ ਤੋਂ ਪਹਿਲਾਂ ਨੇ, ਤਾਂ ਇਹ ਘਾਹ ਘੱਟ ਤੋਂ ਘੱਟ ਇਹ ਗੋਡਿਆਂ ਤੱਕ ਸੀਗਾ ਜੀ।
ਹੂੰ ਗੋਡੇ ਗੋਡੇ ਸੀ।
ਹਾਂਜੀ
ਹੁਣ ਵੀ ਛੋਟੇ ਬੰਦੇ ਦੇ ਤਾਂ ਗੋਡੇ ਤੱਕ ਹੈ, ਲੰਬੇ ਬੰਦੇ ਦੇ ਥੋੜਾ ਥੱਲੇ ਆ, ਪਿੰਨੀ ਤੱਕ ਆ।
ਹਾਂਜੀ, ਉਹ ਤਾਂ ਹੈ ਜੀ। ਹਾਂਜੀ ਸਰ।
ਆਹ ਉਹਨੇ ਥਾਪੀ ਨਹੀਂ ਮਾਰੀ, ਮੱਛਰ ਮਾਰਿਆ ਹੈ।
ਲੜ ਰਹੇ ਆ ਸਰ, ਮੱਛਰ ਲੜ ਰਹੇ।
ਮੱਛਰ ਲੜ ਰਿਹਾ ਤੇ ਆ ਵੀਡੀਓ ਵੀ ਲੜਨੀ ਆ।
ਹਾਂਜੀ ਹਾਂਜੀ ਸਰ, ਲੱਗੇ।
ਚਲੋ, ਜਿੱਥੇ ਤੁਹਾਨੂੰ ਸਾਡੇ ਸਹਿਯੋਗ ਦੀ ਲੋੜ ਰਹੂਗੀ ਤੁਸੀਂ ਕਾਲ ਕਰ ਦਿਓ, ਤੁਹਾਡੇ ਕੋਲ ਨੰਬਰ ਆ ਗਿਆ ਮੇਰਾ।
Thank you sir, thank you.
ਤੇ ਮੈਂ ਨਾਲ ਦੀ ਨਾਲ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਨੇ ਜਾਂ ਜਿਹੜੇ ਚਿੰਤਕ ਧਿਰਾਂ ਨੇ ਪੰਜਾਬ ਦੀਆਂ, ਜਿਹੜੇ ਨੌਜਵਾਨਾਂ ਚੇਤਨਾ ਲਿਆਉਣਾ ਚਾਹੁੰਦੇ, ਜਾਗਰਤੀ ਲਿਆਉਣਾ ਚਾਹੁੰਦੇ, ਮੈਂ ਕਹਿਣਾ ਚਾਹੁੰਦਾ ਇਹ ਆਲਰੇਡੀ ਨੌਜਵਾਨਾਂ ਜਾਗਰਤੀ ਹੈਗੀ, ਚੇਤਨਾ ਹੈਗੀ ਆ। ਤੇ ਜਿਹੜੀ ਸਮਾਜਿਕ ਧਿਰਾਂ ਉਹਨਾਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਇਹਨਾਂ ਦਾ ਆਪਾਂ ਜ਼ਰੂਰ ਸਾਥ ਦਈਏ। ਸਰਕਾਰ ਨੂੰ ਵੀ ਬੇਨਤੀ ਹੈ ਤੇ ਸਮਾਜਿਕ ਸੰਸਥਾਵਾਂ ਨੂੰ ਵੀ ਬੇਨਤੀ ਹੈ ਕਿ ਅਸੀਂ ਜ਼ਰੂਰ ਇਹਨਾਂ ਨੌਜਵਾਨਾਂ ਦਾ ਸਾਥ ਦਈਏ। ਕੁਝ ਰਿਫਰੈਸ਼ਮੈਂਟ ਹੋ ਜਾਵੇ, ਕੁਝ ਆਪਾਂ ਗਰਾਊਂਡ ਦੀ ਮੁਰੰਮਤ ਕਰਾ ਦਈਏ ਰਲ ਮਿਲ ਕੇ, ਇਹਨਾਂ ਨੂੰ ਕੋਈ ਕੋਚ ਇੱਥੇ ਪ੍ਰੋਵਾਈਡ ਕਰ ਦਈਏ ਤਾਂ ਜੋ ਇਹ ਵੀ ਆਪਣੇ ਟੀਚੇ ਤੱਕ ਪਹੁੰਚ ਸਕਣ। ਸਾਨੂੰ ਇਹਨਾਂ ਤੇ ਮਾਣ ਹੈ, ਲੇਕਿਨ ਇਹ ਸਾਡੇ ਮਾਣ ਨੂੰ ਹੋਰ ਵਧਾਉਣ, ਰਲ ਮਿਲ ਕੇ ਅਸੀਂ ਉਪਰਾਲੇ ਕਰੀਏ। ਸਰਕਾਰ ਨੂੰ ਬੇਨਤੀ ਹੈ, ਕਰਨਾ ਸਰਕਾਰ ਨੇ ਹੁੰਦਾ, ਪਰ ਜੇ ਸਰਕਾਰ ਦੇ ਹੱਥ ਖੜੇ ਆ ਤਾਂ ਆਪਾਂ ਰਲ ਮਿਲ ਕੇ ਇਹਨਾਂ ਦਾ ਸਾਥ ਦਈਏ। ਅਸੀਂ ਤੁਹਾਡੇ ਤੋਂ ਇਹ ਉਮੀਦ ਕਰਦੇ ਕਿ ਤੁਸੀਂ ਜ਼ਰੂਰ ਇਹਨਾਂ ਨੂੰ ਅਪਰੋਚ ਕਰੋਗੇ ਤੇ ਸਾਡੇ ਤੱਕ ਪਹੁੰਚ ਕਰੋਗੇ ਤਾਂ ਜੋ ਇਹਨਾਂ ਨੂੰ ਆਪਾਂ ਕੋਈ ਨਾ ਕੋਈ ਫੈਸਿਲਿਟੀ ਜ਼ਰੂਰ ਦਈਏ। ਬਹੁਤ ਬਹੁਤ ਸ਼ੁਕਰੀਆ।